ਹਸਪਤਾਲ ਦੇ ਬੈੱਡ ਤੇ ਜ਼ਖਮੀ ਹਾਲਤ ਦੇ ਵਿੱਚ ਪਏ ਇਸ ਵਿਅਕਤੀ ਨੂੰ ਨੌਜਵਾਨੀ ਬਚਾਉਣੀ ਇਸ ਕਦਰ ਮਹਿੰਗੀ ਪੈ ਗਈ ਕਿ ਅਗਲਿਆਂ ਨੇ ਬੈੱਡ ਤੇ ਪਾ ਦਿੱਤਾ ਹੈ। ਜੇਕਰ ਤੁਸੀਂ ਵੀ ਆਪਣੇ ਪਿੰਡ ਦੇ ਵਿੱਚ ਕਰਦੇ ਹੋ ਆਹ ਕੰਮ ਤਾਂ ਖਬਰ ਜ਼ਰਾ ਗੌਰ ਨਾਲ ਦੇਖ ਲਿਓ ਅਤੇ ਰਾਤ ਨੂੰ ਨਿਕਲਣ ਵੇਲੇ ਸੁਚੇਤ ਵੀ ਜ਼ਰੂਰ ਹੋ ਜਿਓ, ਕਿਉਂਕਿ ਕੀਤੀ ਹੋਈ ਸ਼ਿਕਾਇਤ ਇਸ ਕਦਰ ਮਹਿੰਗੀ ਪੈ ਸਕਦੀ ਹੈ। ਮਾਛੀਵਾੜਾ ਸਾਹਿਬ ਨੇੜਲੇ ਪਿੰਡ ਚੱਕੀ ਦੇ ਸਾਬਕਾ ਸਰਪੰਚ ਗੁਰਪ੍ਰੀਤ ਸਿੰਘ ਗੋਪੀ ਦੇ ਵੱਡੇ ਭਰਾ ਭੁਪਿੰਦਰ ਸਿੰਘ ਤੇ ਤਿੰਨ ਵਿਅਕਤੀਆਂ ਨੇ ਹਮਲਾ ਕਰਕੇ ਉਸ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ। ਪੱਤਰਕਾਰ ਨਾਲ ਗੱਲਬਾਤ ਕਰਦਿਆਂ ਸਾਬਕਾ ਸਰਪੰਚ ਨੇ ਦੱਸਿਆ ਕਿ ਕੁਝ ਮਹੀਨੇ ਪਹਿਲਾਂ ਪਿੰਡ ਦੇ ਵਿੱਚ ਨਸ਼ਾ ਨਾ ਵਿਕੇ, ਜਿਸ ਲਈ ਪਿੰਡ ਵਾਸੀਆਂ ਨੇ ਇਕਜੁੱਟ ਹੋ ਕੇ ਸੰਕਲਪ ਲਿਆ ਸੀ।
ਹਾਂਜੀ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਆ ਜੀ?
ਮੈਂ ਗੁਰਪ੍ਰੀਤ ਸਿੰਘ ਜੀ, ਪਿੰਡ ਚੱਕੀ।
ਤੇ ਕੀ ਮਾਮਲਾ ਹੈਗਾ ਜਿਹੜਾ ਹਸਪੀਟਲ ਪਹੁੰਚੇ ਜੀ?
ਮਾਮਲਾ ਇਹ ਹੈ ਜੀ, ਅੱਜ ਤੋਂ 1.5 ਸਾਲ ਪਹਿਲਾਂ ਨਾ ਸਾਡੇ ਪਿੰਡ ਚਿੱਟੇ ਦਾ ਕਾਰੋਬਾਰ ਚੱਲ ਰਿਹਾ ਸੀਗਾ ਜੀ। ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਚਿੱਟੇ ਵਾਲਿਆਂ ਨੂੰ ਫੜਨਾ ਚਾਹਿਆ, ਫੜੇ ਵੀ ਤੇ ਉਹਨਾਂ ਤੇ ਪਰਚਾ ਵੀ ਕਰਾਇਆ। ਜਦੋਂ ਪਰਚਾ ਹੋਣ ਤੋਂ ਬਾਅਦ ਜ਼ਮਾਨਤ ਹੋ ਕੇ ਮਹੀਨੇ ਕੁ ਬਾਅਦ ਉਹ ਜੇਲ੍ਹ ਚੋਂ ਵਾਪਸ ਆਏ ਤਾਂ ਸਾਰੇ ਪਿੰਡ ਵਾਲਿਆਂ ਨੂੰ ਫਿਰ ਲਲਕਾਰੇ ਮਾਰਨ ਲੱਗੇ ਵੀ ਤੁਸੀਂ ਸਾਡਾ ਕੀ ਕਰ ਲਿਆ, ਅਸੀਂ ਤਾਂ ਆ ਗਏ ਬਾਹਰ, ਅਸੀਂ ਇੱਦਾਂ ਹੀ ਕੰਮ ਚਲਾਵਾਂਗੇ। ਉਦੋਂ ਦੇ ਪੰਗੇ ਕਰਦੇ ਕਰਦੇ ਕੱਲ੍ਹ ਕੁਦਰਤੀ ਕਿਤੇ ਬ੍ਰਦਰ ਮੋਟਰ ਤੋਂ ਨੱਕਾ ਮੋੜ ਕੇ ਆ ਰਿਹਾ ਸੀਗਾ, ਇਕੱਲਾ ਸੀਗਾ ਤੇ ਇਹਨਾਂ ਨੇ ਘੇਰ ਕੇ ਕੁੱਟਿਆ ਜੀ।
ਤੇ ਹੁਣ ਵੀ ਚਿੱਟੇ ਦਾ ਕਾਰੋਬਾਰ ਕਰਦੇ ਨੇ ਕਿ ਹੁਣ?
ਹਾਂਜੀ, ਹੁਣ ਵੀ ਕਰਦੇ ਨੇ ਜੀ। ਨਾਲ ਇੱਕ ਇਹਨਾਂ ਦੇ ਮੁੰਡਾ ਕੂਮ ਕਲਾਂ ਦਾ ਹੈ, ਇੱਕ ਭੈਣੀ ਸਾਹਿਬ ਦਾ ਹੈ ਮੁੰਡਾ ਜੀ।
ਤੇ ਕੀ ਨਾਮ ਵਗੈਰਾ ਕੀ ਹੈ ਇਹਨਾਂ ਦੇ?
ਨਾਮ ਜਿਹੜਾ ਕੂਮ ਕਲਾਂ ਦਾ ਮੁੰਡਾ ਉਹਦਾ ਬਿੰਦੀ ਨਾਮ ਦੱਸ ਰਹੇ ਆ, ਤੇ ਜਿਹੜਾ ਭੈਣੀ ਸਾਹਿਬ ਦਾ ਹੈ ਉਹਦਾ ਨਾਮ ਪਤਾ ਨਹੀਂ।
ਇਹ ਤੁਹਾਡੇ ਪਿੰਡ ਜਿਹੜੀ ਵਾਰਦਾਤ ਹੋਈ ਆ, ਇਹ ਇਹੀ ਬੰਦੇ ਨੇ ਕੀਤੀ ਆ?
ਇਹਨਾਂ ਨੇ ਕੀਤੀ। ਹਾਂਜੀ,
ਇਹ ਫਿਰ ਕੀ ਕਰ ਰਹੀ ਤੁਹਾਡੇ ਪਿੰਡ?
ਇਹ ਇਹਨਾਂ ਦਾ ਕੰਮ ਰੋਜ਼ ਪਿੰਡ ਆਉਂਦੇ ਜੀ ਇਸ ਕੰਮ ਨੂੰ ਵੇਚਣ ਲੈਣ ਦਾ। ਜਿਹੜਾ ਸਾਹਿਬ ਸਿੰਘ ਦਾ ਜਵਾਈ ਆ ਇਹ ਜਿਹੜਾ ਹੈਗਾ ਨਿੱਕਾ ਮੁੰਡਾ ਬਿੰਦੀ, ਇਹ ਰੋਜ਼ ਉਹਦੇ ਕੋਲ ਆਉਂਦਾ ਤੇ ਇੱਥੋਂ ਸਮਾਨ ਗਾਹਾਂ ਲੈ ਕੇ ਗਾਹਾਂ ਸਪਲਾਈ ਕਰਦੇ ਜੀ।
ਨਹੀਂ, ਪੁਲਿਸ ਤਾਂ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਕਿ ਪਿੰਡਾਂ ਵਿੱਚ ਨਸ਼ਾ ਬੰਦ ਹੋ ਗਿਆ, ਤੁਸੀਂ ਕਹਿ ਰਹੇ ਹੋ ਵੀ 1.5 ਸਾਲ ਤੋਂ ਕਾਰੋਬਾਰ ਚੱਲ ਰਿਹਾ ਹੈ।
ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ।
ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ ਜੀ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਉਹਨਾਂ ਨੂੰ ਰੋਕਿਆ ਜਾਵੇ ਨਸ਼ਾ ਵੇਚਣ ਤੋਂ ਤੇ ਪਿੰਡ ਵਾਲਿਆਂ ਨੂੰ ਇਨਸਾਫ ਦਿਵਾਇਆ ਜਾਵੇ, ਬਣਦੀ ਕਾਰਵਾਈ ਕੀਤੀ ਜਾਵੇ ਉਹਨਾਂ ਤੇ।
ਇਸ ਸੰਬੰਧ ਵਿੱਚ ਕੋਈ ਇਤਲਾਹ ਕੀਤੀ ਗਈ ਹੈ ਪੁਲਿਸ ਨੂੰ?
ਬਿਲਕੁਲ ਕੀਤੀ ਗਈ ਹੈ ਜੀ।
ਕੀ ਕਹਿਣਾ ਜੀ, ਉਹ ਆਏ ਨੇ ਹਜੇ ਤੱਕ?
ਨਹੀਂ, ਹਲੇ ਨਹੀਂ ਆਏ, ਹੁਣ ਕਹਿੰਦੇ ਫੋਨ ਕੀਤਾ ਸੀ, ਕਹਿੰਦੇ ਆ ਰਹੇ ਆ ਜੀ।
ਤੇ ਵਾਰਦਾਤ ਕਿੰਨੇ ਵਜੇ ਹੋਈ ਹੈ ਜੀ?
ਕੱਲ੍ਹ 8:45 ਵਜੇ ਰਾਤੀ ਜੀ।
ਕਿੰਨੀਆਂ ਕੁ ਸੱਟਾਂ ਲੱਗੀਆਂ ਜੀ?
ਸੱਟਾਂ ਸੱਚ ਦੋ ਨੇ ਬਾਹਾਂ ਤੇ ਲੱਤਾਂ ਤੇ ਕਾਫੀ ਸੱਟਾਂ ਲੱਗੀਆਂ ਹੋਈਆਂ ਜੀ।
ਜਿਨ੍ਹਾਂ ਦੇ ਸੱਟਾਂ ਲੱਗੀਆਂ ਤੁਹਾਡੇ ਕੀ ਲੱਗਦੇ ਜੀ ਉਹ?
ਮੇਰੇ ਬ੍ਰਦਰ ਨੇ ਵੱਡੇ ਜੀ ਉਹ।
ਕੋਈ ਤੇਜ਼ਧਾਰ ਹਥਿਆਰ ਵੀ ਯੂਜ਼ ਕੀਤਾ ਕਿ
ਹਾਂਜੀ, ਸਾਈਕਲ ਦੀ ਗਰਾਰੀ ਨਾਲ ਪਿਸਟਲ ਵੀ ਸੀਗਾ ਇੱਕ ਜੀ।
ਕੋਈ ਦੱਸਿਆ ਵੀ ਸੀਗਾ?
ਜੀ, ਪਿਸਟਲ ਵੀ ਸੀਗਾ ਵੀ।
ਕਿੰਨੇ ਬੰਦੇ ਸੀਗੇ ਜੀ ਉਹ?
ਹਾਂ, ਪਿਸਟਲ ਉਹਨਾਂ ਨੇ ਕੱਢਿਆ ਬਾਹਰ। ਪਿਸਟਲ ਮਤਲਬ ਦੇਸੀ ਕੱਟਾ।
ਕਿੰਨੇ ਕਿੰਨੇ ਬੰਦੇ ਸੀਗੇ ਜੀ ਉਹ?
ਤਿੰਨ ਜੀ, ਤਿੰਨ।
ਕੀ ਕੀ ਨਾਮ ਆ ਉਹਨਾਂ ਦੇ, ਮਾੜਾ ਦੱਸੋ।
ਇੱਕ ਸਾਹਿਬ ਸਿੰਘ ਆ, ਇੱਕ ਬਿੰਦੀ ਆ, ਤੀਜਾ ਨਾਮ ਮੈਨੂੰ ਪਤਾ ਨਹੀਂ ਜਿਹੜਾ ਭੈਣੀ ਸਾਹਿਬ ਵਾਲਾ ਹੈ।
ਇਸ ਰੰਜਿਸ਼ ਦਾ ਮੇਨ ਕਾਰਨ ਆ ਜਿਹੜਾ ਵੀ ਪਿੰਡ ਵਾਲਿਆਂ ਨੇ ਚਿੱਟਾ ਵੇਚਣੋਂ ਰੋਕਣ ਦੇ।
ਹਾਂਜੀ, ਪੂਰੇ ਪੂਰੇ ਪਿੰਡਾਂ ਨੇ ਇਕੱਠਾ ਕਰਕੇ ਉਹਨਾਂ ਨੂੰ ਰੋਕਿਆ ਸੀ ਤੇ ਪਰਚਾ ਵੀ ਸਾਰੇ ਪਿੰਡਾਂ ਨੇ ਫੜ ਕੇ ਕਰਾਇਆ ਸੀ ਉਹਨਾਂ ਤੇ। ਹਾਂ, ਉਸ ਤੋਂ ਬਾਅਦ ਪਿੰਡ ਵਾਲਿਆਂ ਨੇ ਇਹ ਵੀ ਕਿਹਾ ਵੀ ਤੁਸੀਂ ਸਾਰੇ ਇਹ ਕੰਮ ਛੱਡ ਦਿਓ, ਵੀ ਜਿੰਨਾ ਖਰਚਾ ਆਊਗਾ ਸਾਰਾ ਤੁਹਾਡੇ ਪਿੰਡ ਕਰੂਗਾ, ਵੀ ਤੁਸੀਂ ਆਪਣਾ ਘਰੇ ਬਹਿ ਕੇ ਰੋਟੀ ਖਾਓ, ਬਦਾਮ ਦੁੱਧ ਜੋ ਮਰਜ਼ੀ ਲਓ, ਵੀ ਚਿੱਟਾ ਛੱਡ ਦਿਓ, ਨਸ਼ਾ ਵੇਚਣਾ ਵੀ ਬੰਦ ਕਰ ਦਿਓ ਤੇ ਲੈਣਾ ਵੀ ਬੰਦ ਕਰ ਦਿਓ। ਪਰ ਇਹਨਾਂ ਦੀ ਪਿੰਡਾਂ ਦੀ ਇੱਕ ਵੀ ਨਹੀਂ ਸੁਣੀ ਜੀ।
ਹੁਣ ਚੱਲ ਰਿਹਾ ਹਜੇ ਵੀ ਕੰਮ?
ਹਾਂਜੀ, ਹਲੇ ਵੀ ਚੱਲ ਰਿਹਾ ਜੀ।
ਜਿਹੜਾ ਮਾਣੇਵਾਲ ਦਾ ਮੁੰਡਾ ਉਦੋਂ ਨਾਲ ਫੜਿਆ ਸੀ ਨਾ, ਉਦੋਂ ਵੀ ਇਹਨੇ ਕਿਸੇ ਪੁਲਿਸ ਅਫਸਰ ਦਾ ਨਾਂ ਲਿਆ ਸੀ ਵੀ CIA ਦਾ ਕੋਈ ਬੰਦਾ ਮੇਰੇ ਨਾਲ, ਉਹਨੂੰ ਫੋਨ ਵੀ ਕੀਤਾ ਸੀਗਾ ਇਹਨੇ। ਉਹਦੀਆਂ ਰਿਕਾਰਡਿੰਗਾਂ ਵੀ ਸਾਡੇ ਕੋਲ ਹੀ, ਪੁਰਾਣੀਆਂ ਵੀਡੀਓ ਤੇ ਰਿਕਾਰਡਿੰਗ ਸਾਡੇ ਕੋਲ ਪਈਆਂ। ਮੈਂ ਅੱਜ bhagwant maan ਜੀ ਨੇ ਇੱਕ ਐਪ ਸ਼ੁਰੂ ਕੀਤੀ ਆ ਵੀ ਨਸ਼ਾ ਵੇਚਣ ਦੱਸਣ ਵੇਚਣ ਵਾਲੇ ਨੂੰ ਅਸੀਂ ਫੜਾਂਗੇ। ਮੈਂ ਉਸ ਨੂੰ ਕਮੈਂਟ ਕਰਿਆ ਵੀ ਮੈਂ 2 ਸਾਲ ਪਹਿਲਾਂ ਨਸ਼ਾ ਵੇਚਣ ਵਾਲੇ ਦਾ ਨੰਬਰ ਜ਼ਾਹਰ ਕੀਤਾ ਸੀ, ਨਾਂ ਦੱਸਿਆ ਸੀ, ਉਹਦਾ ਤਾਂ ਹੁਣ ਤੱਕ ਕੁਛ ਨਹੀਂ ਹੋਇਆ। ਅੱਜ ਤੁਸੀਂ ਕੀ ਐਪ ਲਾਂਚ ਕਰਕੇ ਕੀ ਕਰੋਗੇ, ਦੱਸੋ?
ਤੇ ਨਾਮ ਦੱਸਣ ਦੇ ਨਾਲ ਤੁਹਾਡੇ ਨਾਲ ਆ ਜਿਹੜੇ ਕਾਤਲਾਨਾ ਹਮਲੇ ਹੋ ਰਹੇ ਆ।
ਹਾਂ, ਨਾਮ ਮੈਂ ਅੱਜ ਆਪਣਾ ਨਾਮ, ਨੰਬਰ ਸਾਰਾ ਕੁਝ ਮੈਂਸ਼ਨ ਕੀਤਾ ਕਮੈਂਟ ਬਾਕਸ ਦੇ ਵਿੱਚ। ਪ੍ਰੋ ਪੰਜਾਬ ਟੀਵੀ ਨੇ ਸ਼ਾਇਦ ਖਬਰ ਚਲਾਈ ਆ, ਉਹਦੇ ਨੀਚੇ ਮੈਂ ਆਪਣਾ ਨਾਮ, ਨੰਬਰ ਸਾਰਾ ਕੁਝ ਕਮੈਂਟ ਕੀਤਾ, ਪਰ ਹਾਲੇ ਤੱਕ ਮੈਨੂੰ ਕੁਛ ਨਾ ਕੁਝ ਰਿਸਪੌਂਸ ਨਹੀਂ ਆਇਆ ਵੀ ਹਾਂ ਦੱਸੋ ਕੀ ਪ੍ਰੋਬਲਮ।
ਝਗੜਾ ਹੋਇਆ ਰਾਤ ਜੀ, ਅਜੇ ਇਨਫੋਰਮੇਸ਼ਨ ਸਾਨੂੰ ਆਈ ਆ ਵੀ ਬੰਦਾ ਇੱਕ ਭੁਪਿੰਦਰ ਸਿੰਘ ਦਾਖਲ ਆ ਸਿਵਲ ਹਸਪੀਟਲ। ਹਾਂਜੀ।
ਉਹਦੇ ਵਿੱਚ ਉਹਦੇ ਪਰਿਵਾਰਕ ਮੈਂਬਰ ਕਹਿ ਰਹੇ ਆ ਵੀ ਜਿਹੜਾ ਅਸੀਂ ਕੋਈ ਨਸ਼ਾ ਵੇਚਣਾ ਫੜਿਆ ਸੀਗਾ 2-1.5 ਸਾਲ ਪਹਿਲਾਂ, ਉਹਦੇ ਕਰਕੇ ਰੰਜਿਸ਼ ਕਰਕੇ ਸਾਨੂੰ ਕੁੱਟਿਆ ਗਿਆ ਵਾ, ਨਸ਼ੇ ਤਸਕਰਾਂ ਨੇ ਸਾਨੂੰ ਕੁੱਟਿਆ ਗਿਆ।
ਨਹੀਂ, 2022 ਦੇ ਵਿੱਚ ਜਿਹਦਾ ਝਗੜਾ ਹੋਇਆ ਸਾਹਿਬ ਸਿੰਘ, ਉਹਦੇ ਲੜਕੇ ਦੇ ਖਿਲਾਫ ਜ਼ਰੂਰ ਮੁਕੱਦਮਾ ਦਰਜ ਹੈਗਾ ਜੀ ਸਾਡੇ ਕੋਲ। ਸੁਖਪ੍ਰੀਤ ਉਹਦਾ ਲੜਕੇ ਦਾ ਨਾਂ ਜੀ, ਉਹਦੇ ਖਿਲਾਫ ਪਰਚਾ ਦਿੱਤਾ ਸੀ, ਕਾਰਵਾਈ ਕੀਤੀ ਗਈ ਸੀ।
ਇਸ ਪਿੰਡ ਵਿੱਚ ਨਸ਼ਾ ਵਿਕਦਾ, ਕੋਈ ਤੁਹਾਡੇ ਕੋਲ ਸ਼ਿਕਾਇਤ ਜਾਂ ਕੋਈ ਕਾਰਵਾਈ ਤੁਹਾਡੇ ਕੋਲ ਆਈ ਹੈ ਕੋਈ?
ਬਿਲਕੁਲ ਨਹੀਂ ਜੀ, ਹੁਣ ਤਾਜ਼ਾ ਜਿਹੜੀ ਸਥਿਤੀ ਆ ਇਸ ਪਿੰਡ ਦੀ, ਕੋਈ ਸ਼ਿਕਵਾ ਸ਼ਿਕਾਇਤ ਹੈ ਨਹੀਂ ਜੀ, ਨਾ ਹੀ ਇਹਨਾਂ ਬੰਦੇ ਦੇ ਖਿਲਾਫ, ਨਾ ਹੀ ਕਿਸੇ ਹੋਰ ਕਿਸੇ ਬੰਦੇ ਦੇ ਖਿਲਾਫ ਆ ਵੀ ਕੋਈ ਨਸ਼ਾ ਇੱਥੇ ਵਿਕ ਰਿਹਾ ਜਾਂ ਕੋਈ ਇੱਦਾਂ ਦਾ ਗਰੋਹ ਹੋਵੇ ਜਾਂ ਇੱਦਾਂ ਦੀ ਕੋਈ ਹਵਾ ਹੋਵੇ ਜੀ।
ਤੁਸੀਂ ਕੀ ਕਾਨੂੰਨੀ ਕਾਰਵਾਈ ਕਰ ਰਹੇ ਹੋ ਇਸ ਮਾਮਲੇ 'ਚ?
ਜੋ ਸਟੇਟਮੈਂਟ ਦਊਗਾ ਜੀ ਭੁਪਿੰਦਰ ਸਿੰਘ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕਰਾਂਗੇ ਜੀ।
ਕੋਈ ਬੰਦਾ ਹਲੇ ਫੜਿਆ ਤਾਂ ਨਹੀਂ ਹੈਗਾ ਜੀ ਇਸ ਮਸਲੇ
ਜੀ ਨਹੀਂ, ਇਹ ਤਾਂ ਸਟੇਟਮੈਂਟ ਦੇਣੀ ਆ ਉਹਨਾਂ ਨੇ, ਸਟੇਟਮੈਂਟ ਤੋਂ ਬਾਅਦ ਅੱਗੇ ਕਾਰਵਾਈ ਹੋਣੀ ਹੈ।
ਖੈਰ ਦੱਸ ਦਈਏ ਕਿ ਇਸ ਘਟਨਾ ਦੇ ਵਿੱਚ ਵਿਅਕਤੀ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ, ਜਿਸ ਕਾਰਨ ਉਸਦੇ ਸਿਰ ਤੇ ਬਾਂਹ ਦੇ ਉੱਤੇ ਸੱਟਾਂ ਲੱਗੀਆਂ ਤੇ ਇਲਾਜ ਲਈ ਉਸ ਨੂੰ ਸਮਰਾਲਾ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਉੱਥੇ ਹੀ ਸਾਬਕਾ ਸਰਪੰਚ ਨੇ ਇਨਸਾਫ ਦੀ ਮੰਗ ਕੀਤੀ ਹੈ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।